ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਰਿਆੜ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਹੈ, ਕੋਈ ਗੱਭਣਾਂ ਹੈ ਤੇ ਕੋਈ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ ਭਾਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਾਹ, ਕਿਰਪਾ ਕਿਰਪਾ ਤੁਹਾਡੀ।
ਚਲੋ ਵਧੀਆ, ਕਿਰਪਾ ਜੀ ਦੀ ਜੀ। ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਸਾਰਾ ਮਾਲ ਵਿਕ ਗਿਆ ਭਾਜੀ, ਉਦਣ ਅੱਧੇ ਘੰਟੇ 'ਚ ਮਾਲ ਵਿਕ ਗਿਆ ਸਾਰਾ।
ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਪ੍ਰਿਤਪਾਲ ਸਿੰਘ ਜੀ।
ਹਾਂਜੀ।
ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਫੋਨ ਨੰਬਰ ਜੀ 7710719475 ਜੀ।
ਠੀਕ ਆ।
ਇੱਕ ਦੂਜਾ ਨੰਬਰ ਜੀ 9815180662।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਜਰਸੀ ਆ ਵੈੜ।
ਪਹਿਲੇ ਨੰਬਰ ਤੋਂ ਕਰ ਲੈਂਦੇ ਆ। ਇੱਕ ਮਿੰਟ ਠਹਿਰ। ਇਹ ਭਾਜੀ ਦੋਂਦੀ ਆ ਵੱਛੀ ਹੈ ਹਰਪ੍ਰੀਤ ਭਾਜੀ ਮੂੰਹ।
ਆਹ ਦੇਖ ਚੈੱਕ ਕੀਤੇ ਤੁਸੀਂ ਦੰਦ?
ਹਾਂ, ਹੁਣ ਇਹ ਦੰਦ, ਇੱਕ ਮਿੰਟ, ਇੱਕ ਮਿੰਟ, ਖੋਲ ਖੋਲ ਕੇ ਵਿਖਾਉਂਦੇ, ਇੱਕ ਮਿੰਟ ਖੋਲ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਜੀ ਹਰਪ੍ਰੀਤ ਭਾਜੀ।
ਪੰਜਵਾਂ ਦਿਨ। ਦੰਦ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ।
ਦੋਂਦੀ ਜੇ ਭਾਜੀ, ਤੋਰ ਕੇ ਵਿਖਾ ਕੇ।
ਬਾਕੀ ਸਾਈਡ ਵਾਲੇ ਜੇ ਉਤਰਾ ਹੀ ਖਲੋਤੇ ਆ। ਪਹਿਲਾ ਹੀ ਸੂਆ ਸੂਈ ਆ।
ਧਾਕੇ ਦੀ ਹਰਪ੍ਰੀਤ ਭਾਜੀ ਥੋੜੀ ਗਾਂਹ ਦੀ।
ਨਿੱਗਰ ਹਵਾਨਾ ਰੱਖਦੀ ਥੋੜਾ ਥੋੜਾ, ਡਰਦੀ ਆ।
ਬਿਲਕੁਲ ਆ ਬੱਚਾ ਨਾੜੂ ਵੇਖ ਲਓ ਭਾਜੀ, ਨਾਲ ਜੇ ਵੇਖ ਲਓ, ਆਹ ਨਾੜੂ ਜੀ ਬੱਚਾ।
ਠੀਕ ਹੈ ਜੀ।
ਬਿਲਕੁਲ ਜਿਹੜਾ ਤਾਜ਼ਾ ਤਾਜ਼ਾ ਦੱਸਣਾ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਕੋਲ ਭਾਜੀ 12 ਕਿਲੋ ਇਸ ਟਾਈਮ ਹੈਗਾ ਜਿਹੜਾ ਰੈਡੀ ਹੈ।
ਤਿਆਰ 12 ਲੀਟਰ?
ਬਿਲਕੁਲ ਤਿਆਰ ਹਰਪ੍ਰੀਤ ਭਾਜੀ।
ਅੱਛਾ।
ਨਿੱਗਰ ਬੜੀ ਲੇਵੇ ਦੀ ਪੂਰੀ ਕਸਮ।
ਤੇ ਉਤਰਾ ਠੰਡੀ ਸੀਲ ਪੂਰੀ?
ਠੰਡੀ ਹਰਪ੍ਰੀਤ ਭਾਜੀ, ਕੋਈ ਗੱਲ ਹੀ ਨਹੀਂ ਤੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਇਹਨੇ ਰਮਾਨ ਨਾਲ ਵੱਛੀ ਨੇ 14-15 ਕਿਲੋ ਚਵਾਈ ਜਾਣਾ ਹਰਪ੍ਰੀਤ ਭਾਜੀ। ਦੋਂਦੀ ਅਜੇ ਵੱਛੀ, ਵੇਖੋ ਕੀ ਚੀਜ਼ ਆ।
ਤੇ ਮੁੱਲ ਇਹਦਾ?
ਪੰਜਾਬ ਵਾਲੀ ਜਰਸੀ ਆ, ਮੁੱਲ ਇਹਦਾ ਜਾਇਜ਼ ਹੀ ਹਰਪ੍ਰੀਤ ਭਾਜੀ।
ਕਿੰਨਾ?
ਮੁੱਲ ਇਹਦਾ 45,000 ਕਰਦੇ ਆ।
ਅੱਛਾ।
40,000 ਹੀ ਦੇ ਦਾਂਗੇ।
40,000 ਦੀ ਦੇ ਦੋਗੇ?
5000 ਛੱਡ ਦਾਂਗੇ ਇੱਕ ਹੋਰ।
ਅੱਛਾ।
ਬਾਕੀ ਮੇਰਾ ਵੀਰ ਕੋਈ ਫੋਨ ਲਾਵੇ, ਸੌਦੇ ਦਾ ਨਹੀਂ ਪਤਾ ਕਿੱਥੇ ਬਣ ਜਾਣਾ।
ਮਾਣ ਤਾਣ ਖੁੱਲਾ ਚੱਲਣਾ ਕਿ?
ਖੁੱਲਾ ਹੀ ਹਰਪ੍ਰੀਤ ਭਾਜੀ।
ਤੇ ਇਹ ਆ ਕਿ ਮੌਕੇ ਤੇ ਦੁੱਧ 12 ਲੀਟਰ ਚਵਾ ਕੇ ਦੋਗੇ?
ਵੱਛੀ ਵੇਖੋ ਕੀ ਚੀਜ਼। 12 ਕਿਲੋ ਤਿਆਰ, 5 ਦਿਨਾਂ ਦੀ ਸੂਈ ਹਰਪ੍ਰੀਤ ਭਾਜੀ। ਇੱਧਰ ਵੇਖੋ, ਥਣ ਵਿਖਾ ਦਿਓ, ਇੱਕ ਇੱਧਰ ਵਿਖਾ ਦਿਓ।
ਬਾਕੀ ਗਾਂ ਨੇ ਹਵਾਨਾ ਜ਼ਿਆਦਾ ਰੱਖਦੀ ਆ, ਦੇਖ ਸਕਦੇ ਜੀ।
ਜਰਸੀ ਆ ਵੱਛੀ ਹੈ ਭਾਜੀ ਪਿਓਰ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਜਰਸੀ ਸਾਹੀਵਾਲ ਕ੍ਰੋਸ ਚ ਆ ਜਿਹੜੀ।
ਹਾਂਜੀ ਭਾਜੀ, ਇਹਨੂੰ ਇਹ ਪਰਸੋਂ ਦੀ ਸੂਈ ਹਰਪ੍ਰੀਤ ਭਾਜੀ।
ਇਹਦਾ ਵੀ ਬੱਚਾ ਤਾਜ਼ਾ ਹੀ ਹੈ ਜਿਹੜਾ।
ਵੱਛੀ, ਵੱਛੀ ਇਹਦੇ ਮਗਰ।
ਆਹ ਦੇਖ ਸਕਦੇ ਜੀ, ਥਣ ਇਹਦੇ ਵੀ ਲਾਗੇ ਤੋਂ।
ਇਹ ਚਾਰ ਦੰਦ ਜੇ ਮੂੰਹ।
ਅੱਛਾ, ਇਹ ਚਾਰ ਦੰਦ।
ਚੌਗੀ ਆ।
ਇਹਦੇ ਵੀ ਚੈੱਕ ਕੀਤੇ ਦੰਦ?
ਚੈੱਕ ਹੁਣੇ ਕਰਾ ਦਿੰਦੇ, ਇੱਕ ਮਿੰਟ ਠਹਿਰੋ ਜੀ।
ਠੀਕ ਹੈ ਜੀ।
ਚੈੱਕ ਕਰਾ ਕੇ ਦਵਾਂ ਦੇਣ ਨੂੰ।
ਅੱਜ ਪਹਿਲਣਾਂ ਹੀ ਆ ਜ਼ਿਆਦੀਆਂ ਹਨਾ?
ਪਹਿਲਣਾਂ ਪਹਿਲਣਾਂ ਵਾਲਾ ਕੰਮ ਹੈ ਭਾਜੀ।
ਆਹ ਦੇਖ ਸਕਦੇ ਜੀ, ਇਹ ਵੀ ਪਿਓਰ ਚਾਰ ਦੰਦ ਹੈ ਜੀ।
ਦੰਦ ਵੱਛੀ ਯਾਰ।
ਤੋਰ
ਤੋਰ ਕੇ ਵਿਖਾ ਦਈਏ।
ਡਰਦੀ ਹੈ ਥੋੜੀ ਹੋ ਗਈ।
ਬਾਕੀ ਇਹ ਹੈ ਕਿ ਅੱਜ ਪਸ਼ੂ ਸਾਰੇ ਗਰਮੀਆਂ ਵਾਲੇ ਆ।
ਸਾਰਾ ਗਰਮੀ ਵਾਲਾ ਮਾਲ ਭਾਜੀ, ਜਿੱਦਾਂ ਮਰਜ਼ੀ ਕੋਈ ਚੋਵੇ।
ਬਾਕੀ ਗਾੜੀ ਗਰਮੀ ਦਾ ਮੌਸਮ ਦਿਆ ਵਾ ਹੁਣ।
ਇਹਦੇ ਮਗਰ ਵੱਛੀ ਹਰਪੀ ਭਾਜੀ, ਪਰਸੋਂ ਦੀ ਸੂਈ ਹੈ, ਨਾੜੂ ਨਾਲ ਜੇ ਵੱਛੀ ਦੇ।
ਇਹਦੇ ਮਗਰ ਜਿਹੜੀ ਵੱਛੀ ਆ, ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੇ, ਤੇ ਇਹ ਕਿੰਨਾ ਚਵਾਈ ਜਾਊਗੇ,
ਇਹਦੇ ਕੋਲ ਭਾਈ 7 ਕਿਲੋ ਜੀ। ਪਰਸੋਂ ਦੀ ਸੂਈ ਇਹ ਭਾਜੀ, 10 11 ਕਿਲੋ ਚਵਾਈ ਇਹ ਵੱਛੀ ਜਿੰਦੀ ਕਰ।
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ 35,000 ਕਰਦੇ, 32,000 ਦੀ ਦੇ ਦਾਂਗੇ।
ਅੱਛਾ, 32,000 ਦੀ ਦੇ ਦੋਗੇ।
ਉਹ ਚੋਂ ਵੀ ਮਾਨਤਾਨ ਕਰ ਦਾਂਗੇ ਹਰਪੀ ਭਾਜੀ, ਕੋਈ ਫੋਨ ਲਾਵੇ ਮੇਰਾ ਵੀ, ਸੌਦੇ ਦਾ ਵੀ ਪਤਾ ਕਿੱਥੇ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਜੇ, ਇਹਦੇ ਮਗਰ ਵੱਛੀ ਜੇ।
ਇਹ ਭਾਜੀ ਕੱਲ ਦੀ ਸੂਈ ਜੇ, ਵੱਛੀ ਵੱਛੀ
ਆਹ ਦੇਖ ਸਕਦੇ ਵੀ ਤਾਜੀ ਸੂਈ।
ਇਹ ਭਾਜੀ ਕੱਲ ਦੀ ਸੂਈ ਜੇ ਮਨੇਰ ਦੀ, ਆਹ ਵੇਖ ਲਓ।
ਠੀਕ ਆ।
ਹਾਂਜੀ, ਕੱਲ ਦੀ ਸੂਈ ਜੇ, ਖਾਲੀ ਖੂਲੀ ਕਰਤੀ ਆ, ਵੇਖ ਲਓ ਸਾਰੀ ਉਦਾਂ ਲਿਬੜੀ ਲੱਬੜੀ।
ਤੇ ਇਹਦੇ ਕੋਲ ਬੋਲਾ ਬੋਲਾ ਕਿੰਨਾ ਕੁ ਜੀ?
ਇਹਦੇ ਕੋਲ ਭਾਜੀ ਬੋਲਾ ਅਸੀਂ 9 ਕਿਲੋ ਚੋਣ ਡੇ ਜਾਣ, ਕੱਲ ਦੀ ਸੂਈ ਕੋਈ ਖਾਲੀ ਖੂਲੀ ਕਰਤੀ ਅਸੀਂ ਅੱਜ ਸਾਰੀ।
ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਹਰਪੀ ਭਾਜੀ 13 14 ਕਿਲੋ ਰਮਾਨ ਨਾਲ ਚਵਾਈ ਜਾਣਾ ਇਹਨੇ। ਠੰਡੀ ਧੀਰੀ ਬੜੀ, ਥਣ ਥੁਣ ਵਿਖਾ ਦਿਓ ਕਿਦਾਂ ਦਾ ਲੱਗਾ।
ਤੋਰੋ ਹਾਂ ਫਿਰ ਇਹਨੂੰ। ਇਹਦਾ ਸੂਆ ਕਿੰਨਵਾਂ ਜੇ?
ਇਹਦਾ ਭਾਜੀ ਦੂਜਾ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਦੂਸਰਾ ਸੂਆ ਹੈ ਜਿਹੜਾ, ਇਹਦੇ ਮਗਰ ਵੀ ਵੱਛੀ ਹੈ।
ਇਹਦੇ ਮਗਰ ਵੀ ਵੱਛੀ ਏ।
ਕੱਦ ਕਾਠ ਦੀ ਚੰਗੀ ਆ ਤੇ ਰੰਗ ਰੂਪ ਦੀ ਵੀ ਚੰਗੀ ਆ।
ਚਵਾਈ ਹਰਪੀ ਭਾਜੀ ਇਹਨੂੰ ਬਹੁਤ ਵਧੀਆ ਲੱਗੀ।
ਠੀਕ ਜੀ।
ਚਵਾਈ ਕਿਤੇ ਇੱਕ ਨੰਬਰ ਦੀ, ਮਈਆਂ ਵਾਲਾ ਚਵਾ।
ਮਾਨਤਾ ਨਾਲ ਜੇ ਕਹਿੰਦੇ ਕਿ ਸਾਰੀਆਂ ਚ ਖੁੱਲੇ ਹੀ ਹੋਣਗੇ।
ਸਾਰੀਆਂ ਮੱਛੀਆਂ ਸਾਫ ਹਰਪੀ ਭਾਈ, ਕੋਈ ਗਰਮੀ ਗੁਰਮੀ ਮਨਾਉਣ ਵਾਲੀਆਂ ਨਹੀਂ ਹੈਗੀਆਂ। ਹਾਂਜੀ, ਸਾਰੀਆਂ ਚੰਗੀਆਂ ਜੀ।
ਠੀਕ ਹੈ ਜੀ। ਤੇ
ਇਹਦਾ ਮੁੱਲ ਭਾਜੀ 40 ਕਰ ਲਈਏ, 38 ਕਰ ਲਈਏ, 37,000 ਦੀ ਦੇ ਦਾਂਗੇ।
ਅੱਛਾ, 37,000 ਦੀ ਦੇ ਦੋਗੇ।
ਦੇ ਦਾਂਗੇ ਹਰਪੀ ਭਾਜੀ, ਉਹ ਚੋਂ ਮਾਨਤਾਨ ਵੀ ਖੁੱਲਾ ਹੀ ਹੋਊਗਾ, ਕੋਈ ਫੋਨ ਲਾਵੇ ਮੇਰਾ ਵੀ।
ਬਾਕੀ ਖੁੱਲਾ ਮਾਨਤਾ, ਖੁੱਲੇ ਹੀ ਮਾਨਤਾਨ ਚੱਲਣਗੇ ਅੱਜ ਕੋਈ ਵੀਰ ਫੋਨ।
ਹਾਂਜੀ, ਬਾਕੀ ਥਣ ਥੂਣ ਹਰਪੀ ਭਾਜੀ ਬਹੁਤ ਵਧੀਆ ਵੇਖੋ, ਥਣ ਵੇਖੋ ਕੀ ਚੀਜ਼ ਲੱਗਾ।
ਠੀਕ ਹੈ ਜੀ। ਤੇ
ਆ ਯਾਰ ਵੀ ਭਾਜੀ ਇਹਦੇ ਮਗਰ ਉਹ ਵੱਛੀ ਜੇ, ਇਹ ਸਾਹੀਵਾਲ ਜੀ, ਥਣ ਵਿਖਾ ਦਿਓ, ਵੱਛੀ ਵੇਖ ਲਓ ਮੇਰੇ।
ਅੱਛਾ, ਆਹ ਵੱਛੀ ਜੀ ਇਹਦੇ ਮਗਰ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪੀ ਭਾਈ 11 ਕਿਲੋ ਜਿਹੜਾ ਪੱਕਾ ਦੁੱਧ ਹੈਗਾ, ਪਾਵਨਾ ਘੱਟ ਹੋਊਗਾ, ਪੱਕਾ 11 ਕਿਲੋ ਦੁੱਧ ਇਹਦੇ ਕੋਲ।
ਠੀਕ ਹੈ ਜੀ। ਬਾਕੀ ਬੱਚਾ ਤੁਹਾਨੂੰ ਦਿਖਾਤਾ, ਕੋਈ ਆਪਣੀ ਸਮਝ ਨਾਲ ਵੇਖ ਲਏ ਕਿੰਨੇ ਕੁ ਚਿਰ ਦਾ ਵਾ।
ਇਹ 15 ਕੁ ਦਿਨਾਂ ਦੀ ਸੂਈ ਹਰਪੀ ਭਾਜੀ।
ਠੀਕ ਹੈ ਜੀ। ਬਾਕੀ ਵੱਧ ਵੀ ਹੋ ਸਕਦੇ ਦਿਨ, ਬੱਚਾ ਤੁਹਾਨੂੰ ਦਿਖਾਤਾ ਵਾ, ਆਪਣੀ ਸਮਝ ਨਾਲ ਵੇਖ ਲੈ। ਬਾਕੀ ਅੱਜ ਸਾਰੀਆਂ ਸੂਈਆਂ ਹੀ ਸਵਾਈਆਂ ਵਾ, ਆਪਣੀ ਇੱਥੇ ਆ ਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ।
ਪਛਾਣ ਕਰ ਬੱਚੀ।
ਸੂਈਆਂ ਸਵਾਈਆਂ ਦਾ ਇਹ ਵਾਧਾ ਹੁੰਦਾ ਕਿ ਚਵਾਈ ਜਿਹੜੀ ਆਪਾਂ ਦੋ ਟਾਈਮ ਕਰ ਸਕਦੇ ਹਾਂ। ਤੇ ਇਹਦਾ ਮੁੱਲ ਵੀਰ ਜੀ?
ਬਾਕੀ ਠੰਡੀ ਤੇ ਵੀ ਮੁੱਲ ਇਹਦਾ ਰੁਪਏ 28,000 ਵਾ, 25,000 ਚ ਮਾਨਤਾਨ ਕਰ ਦਾਂਗੇ।
ਅੱਛਾ, 25 ਚ ਮਾਨਤਨ ਕਰ ਦੋਗੇ।
ਕਰ ਦਾਂਗੇ ਵੀ 24,000 ਦੀ ਦੇ ਦਾਂਗੇ।
ਤੇ ਦੁੱਧ ਕਿੰਨਾ ਪੱਕਾ
11 ਕਿਲੋ ਪੱਕਾ ਹੋਊਗਾ ਭਾਈ, ਠੰਡੀ ਧੀਰੀ ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਤੋਕੜ ਜੇ ਲਿਆਓ, ਇਹਨਾਂ ਵੀ ਖੋਲ ਲਿਆਓ ਫਿਰ।
ਆਹ ਤੋਕੜ ਹਜ਼ਾਰ ਰੁਪਏ ਭਾਜੀ,
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ 5 ਕਿਲੋ ਹਜ਼ਾਰ ਰੁਪਏ ਭਾਜੀ ਤੋਕੜ ਕੋਲ।
ਅੱਛਾ,
ਹਾਂਜੀ। ਟੀਕਾ ਭਰਾ ਨੂੰ ਮਹੀਨਾ ਹੋ ਗਿਆ ਰੁਪਏ ਭਾਜੀ ਇਹਨੂੰ, ਜਿੰਨੇ ਕੁ ਲਾਵੇ ਅਗਲੇ ਦੀ ਕਿਸਮਤ ਜੀ।
ਠੀਕ।
ਵੱਡੀ ਏ ਵੱਛੀ।
ਬਾਕੀ ਠੰਡੀ ਧੀਰੀ ਹਰਪ੍ਰੀਤ ਭਾਜੀ, ਜਿੱਦਾਂ ਮਰਜ਼ੀ ਪਈ ਉਹ।
ਲੈ ਜਾਓ।
ਕੋਈ ਰੱਸੀ ਨਹੀਂ ਪਾਉਣੀ ਇਹਨੂੰ, ਇੱਦਾਂ ਬਹਿਣਾ।
ਦੁੱਧ ਜਿਹੜਾ ਇਹਦੇ ਕੋਲ 5 ਕਿਲੋ ਕਹਿੰਦੇ ਕਿ ਹੈਗਾ। ਉਸ ਤਰ੍ਹਾਂ ਜਿਹੜੀ ਕੱਦ ਕਾਠ।
ਵਿਖਾ ਦਿਓ ਹਰਪ੍ਰੀਤ ਭਾਜੀ, ਇੱਕ ਵਾਰੀ ਆਹ ਵਿਖਾ ਦਿਓ ਥਣ ਥੁਣ। ਠੰਡੀ ਧੀਰੀ, ਕੋਈ ਗੱਲ ਹੀ ਨਹੀਂ, ਉਦਾਂ ਕਰ ਡਰਦੀ ਥੋੜੀ।
ਠੀਕ ਹੈ।
ਬਾਕੀ ਜਿੱਦਾਂ ਮਰਜ਼ੀ ਚੋ, ਕੋਈ ਰੱਸੀ ਪਾਣਾ ਨਹੀਂ ਪਾਉਣਾ ਇਹਨੂੰ।
ਇਹਦਾ ਮੁੱਲ?
ਮੁੱਲ ਇਹਦਾ ਕਰ ਦਈਏ 10,000।
ਵੇਖ ਲਓ, ਹੈ ਕੀ ਕਸਰ ਤੇ ਕੱਢ ਦੋ ਜੀ।
8000 ਦੀ ਦੇ ਦਾਂਗੇ ਹਰਪ੍ਰੀਤ ਭਾਜੀ, ਉਹ ਚੋਂ 1000 ਛੱਡ ਦਾਂਗੇ, 7 ਦੀ ਦੇ ਦਾਂਗੇ। ਬਾਕੀ ਕੋਈ ਫੋਨ ਲਾਵੇ, ਜਿੱਥੇ ਆਖੂ ਉੱਥੇ ਦੇ ਦਾਂਗੇ।
ਕਰ ਹੀ ਦੋ ਜਿੱਥੇ ਦੇਣੀ ਆਏ।
5 ਦੀ ਦੇ ਦਾਂਗੇ ਭਾਜੀ।
ਅੱਛਾ, ਇਹ 5000 ਦੀ।
ਸੁਣੋ, ਪੱਕੀ 5000 ਦੀ।
5 ਲੀਟਰ ਵਾਲੀ 5000 ਦੀ।
5000 ਦੀ ਵੇਖ ਲਓ, ਪੱਕੀ HF ਵੱਛੀ ਪਿਓਰ ਭਾਜੀ।
ਠੀਕ ਹੈ ਜੀ।
ਹਾਂਜੀ, ਦੇ ਦਾਂਗੇ। ਬਾਕੀ ਆਹ ਮਾਲ ਇੱਥੇ ਆਣ ਕੇ ਤਸੱਲੀ ਕਰੋ। ਆਹ ਬਿਲਕੁਲ ਤਾਜ਼ੀ ਸੂਈ ਜੇ, ਕੱਲ ਦੀ ਸੂਈ ਜੇ।
ਤਾਜ਼ੀਆਂ ਸੂਈਆਂ ਬਾਕੀ ਸਾਰੀਆਂ।
3 ਦਿਨਾਂ ਦੀ ਸੂਈ ਆ ਕੋਈ, ਉਹ 5 ਦਿਨਾਂ ਦੀ ਸੂਈ ਜੇ। ਇੱਥੇ ਆਓ, ਬੌਲੇ ਦੇ ਮਾਲ ਜੇ ਸਾਰਾ ਹੀ।
ਠੀਕ ਹੈ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਕਰੋ ਜਿੱਦਾਂ ਮਰਜ਼ੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।